ਵੀ ਬਣਾਏ ਆ ਤੁਸੀਂ ਤੇ ਅੱਠ ਸਾਲ ਹੋ ਗਏ ਨੇ, ਕਿਸੇ ਕੁਛ ਨਹੀਂ ਕੀਤਾ। ਇਹ ਕਾਂਗਰਸੀ ਸੀ ਨਾ, ਕਿਉਂ ਨਹੀਂ ਕੀਤਾ? ਤੁਹਾਡਾ ਸੁੱਖ ਸਰਕਾਰੀਆ ਰਿਹਾ, ਉਹਨੇ ਕੀ ਕੀਤਾ? ਅੱਠਾਂ ਸਾਲਾਂ ਤੋਂ ਮੋਦੀ ਸਾਹਿਬ ਕੱਚੇ ਕੋਠੇ ਤੇ ਸ਼ੈੱਡਾਂ ਦੇ ਪੈਸੇ ਅੱਠਾਂ ਸਾਲਾਂ ਤੋਂ ਪਾ ਰਿਹਾ, ਕਿਉਂ ਨਹੀਂ ਬਣੇ ਤੁਹਾਡੇ ਪਿੰਡਾਂ 'ਚ? ਕੋਈ ਰੋਕ ਥੋੜਾ ਲਾਈ। ਸੁੱਖ ਸਰਕਾਰੀਆ ਮੰਤਰੀ ਜਿਹੜਾ ਤੁਹਾਡੇ ਪਿੰਡ ਦਾ ਸਰਪੰਚ ਸੀ, ਉਹ ਫੜਦਾ ਸਰਕਾਰੀਆ ਸਾਹਿਬ ਨੂੰ, ਆਓ ਸਰਕਾਰੀਆ ਸਾਹਿਬ, ਰੱਬ ਦਾ ਵਾਸਤਾ ਜੇ ਸਾਡੇ ਆਣ ਕੇ ਹਾਲਾਤ ਵੇਖੋ। ਰਾਹ ਸਿੱਖਾਂ ਦੇ, ਮੇਰਿਆਂ ਭਰਾਵਾਂ ਦੇ ਹਾਲਾਤ ਵਿਖਾਉਂਦਾ, ਪਿੰਡੋਂ ਪਿੰਡੀ ਜਾਂਦਾ। ਉਹ ਸਰਪੰਚ ਆਪੋ ਆਪਣੀ ਪਿੰਡੀ ਲੈ ਕਿਉਂ ਨਹੀਂ ਕਰਦਾ ਇਹਨਾਂ ਦੇ ਕੰਮ? ਕੀ ਜਵਾਬ ਹੈ ਉਹਦੇ ਕੋਲ? ਤੁਸੀਂ ਚਾਰ ਬੰਦੇ ਜਾਂਦੇ ਜੀ, ਇਹ ਸਰਪੰਚ ਜਿਹੜਾ ਵੀ ਹੋਵੇ, ਕੀ ਜਵਾਬ ਦਊਗਾ? ਡਾਂਗ ਮਾਰੂਗਾ ਸਾਡੇ ਸਿਰ 'ਚ? ਜਵਾਬ ਤੇ ਕੋਈ ਦੇਣਾ ਪਊ ਨਾ, ਤੇ ਕਿਉਂ ਨਹੀਂ ਕੀਤਾ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਿੰਡ ਤੂਰ ਵਿਖੇ ਬਲਕਾਰ ਸਿੰਘ ਦੇ ਘਰ ਹੰਗਾਮੀ ਮੀਟਿੰਗ ਹੋਈ ਆ। ਇਹ ਭਰਾ ਨੇ ਵੱਧ ਚੜ੍ਹ ਕੇ ਵਿਸ਼ਵਾਸ ਦਿਵਾਇਆ ਕਿ ਐਰਕਾ ਭਾਰਤੀ ਜਨਤਾ ਪਾਰਟੀ ਨੂੰ ਤੂਰਾਂ ਤੋਂ ਇਹਨਾਂ ਸਾਰਿਆਂ ਰਲ ਮਿਲ ਕੇ ਸਾਰਿਆਂ ਵੀਰਾਂ ਨੇ ਜਿਤਾ ਕੇ ਤੇ ਭੇਜਣਗੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ।
ਅੱਜ ਪਿੰਡ ਤੂਰ ਦੇ ਵਿੱਚ ਸਰਦਾਰ ਬਲਕਾਰ ਸਿੰਘ ਦੇ ਗ੍ਰਹਿ ਵਿਖੇ ਬੜੀ ਵੱਡੀ ਮੀਟਿੰਗ ਹੋਈ ਆ, ਡੀਜੇ ਦੇ ਬਹੁਤ ਹੀ ਵੱਡਾ ਹੁੰਗਾਰਾ ਮਿਲਿਆ ਤੇ ਤਗੜੇ ਹੋ ਕੇ ਸਮੁੰਦਰੀ ਸਾਹਿਬ ਨੂੰ ਜਿਤਾਉਣਗੇ, ਇਹ ਇਹਨਾਂ ਨੇ ਵਾਅਦਾ ਕੀਤਾ ਵਾ। ਤੇ ਮੈਂ ਵੀ ਆਪਣੀਆਂ ਭੈਣਾਂ ਨੂੰ, ਆਪਣੇ ਭਰਾਵਾਂ ਨੂੰ ਵਾਅਦਾ ਕੀਤਾ ਕਿ ਜੋ ਮੋਦੀ ਸਾਹਿਬ ਵੱਲੋਂ ਆ ਰਿਹਾ, ਅਸੀਂ ਇਲੈਕਸ਼ਨ ਤੋਂ ਬਾਅਦ ਮੁਹੱਈਆ ਕਰਾਵਾਂਗੇ। ਇਹ ਮੇਰੀ ਜ਼ਿੰਮੇਵਾਰੀ ਬਣਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।